ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੇ ਬਨਾਰਸੀ ਸਟਾਈਲ ਦੇ ਵਿੱਚ ਸੂਟ ਦਿਖਾਵਾਂਗੇ, ਇਹ ਆਪਣੇ ਕੋਲ ਅਨਲਿਮਟਿਡ ਸਟਾਕ ਅਵੇਲੇਬਲ ਆ। ਫਸਟ ਆਪਣਾ ਕਲਰ ਹੈਗਾ ਫਿਰੋਜ਼ੀ, ਜਿਹੜਾ ਬਹੁਤ ਹੀ ਅਟਰੈਕਟਿਵ ਕਲਰ ਆ। ਸਾਰੇ ਇਹਦੇ ਵਿੱਚ ਕਲਰ ਜਿਹੜੇ ਬਹੁਤ ਹੀ ਸੋਹਣੇ ਕਲਰ ਹੋਣਗੇ ਤੇ ਜਿਹੜੇ ਆ ਇਹ ਸਪੈਸ਼ਲ ਕਰਵਾ ਚੌਥ ਦੇ ਲਈ ਵੀ ਹੈ, ਕਿਉਂਕਿ ਬਹੁਤ ਹੀ ਲੁੱਕ ਇਹਦੀ ਨਾਈਸ ਆ ਤੇ ਪਾਰਟੀ ਵੀਅਰ ਸੂਟ ਆ, ਬਹੁਤ ਵਧੀਆ ਲੱਗ ਰਹੇ ਆ। ਇਹਨਾਂ ਦੇ ਨਾਲ ਜਿਹੜੀ ਬਾਟਮ ਆ ਉਹ ਪਲੇਨ ਰਹੇਗੀ ਤੇ ਨਾਲ ਜਿਹੜਾ ਦੁਪੱਟਾ ਉਹਦੇ ਫੋਰ ਸਾਈਡ ਲੇਸ ਲੱਗੀ ਹੋਈ ਆ ਤੇ ਵਿੱਚ ਵੀ ਡਿਜ਼ਾਈਨ ਬਣ ਕੇ ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਨਾਲ ਬਣਿਆ ਆ। ਦੁਪੱਟੇ ਦੇ ਨਾਲ ਜਿਹੜੀ ਆ ਸੂਟ ਦੀ ਗ੍ਰੇਸ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ। ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਬਹੁਤ ਵਧੀਆ ਵਾ। ਬਾਕੀ ਤੁਸੀਂ ਕੋਈ ਸਲਵਾਰ ਤੇ ਵਰਕ ਕਰਾਉਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ, ਤੁਸੀਂ ਕੋਈ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਵਿੱਚ। ਬਾਕੀ ਜੀ ਤੁਸੀਂ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰੋ ਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਖਿੱਚ ਕੇ ਦਿੱਤੇ ਹੋਏ ਨੰਬਰ ਤੇ ਆਰਡਰ ਪਲੇਸ ਕਰੋ ਤੇ ਆਪਣਾ ਆਰਡਰ ਲਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ। ਅਗਰ ਸਟਿਚ ਕਰਾਉਣਾ, ਸਟਿਚਿੰਗ ਵੀ ਕਰਵਾ ਸਕਦੇ ਹੋ।